ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਅੱਜ ਖੜੇ ਆ ਜੀ ਚੰਡੀਗੜ੍ਹ ਬਾਈਪਾਸ। ਇਹ ਜਿਹੜਾ ਬਾਈਪਾਸ ਜਲੰਧਰ ਤੋਂ ਚੰਡੀਗੜ੍ਹ ਨੂੰ ਜਾਂਦਾ, ਉਸ ਰੋਡ ਤੇ ਆ, ਤੇ ਇਸ ਰੋਡ ਦੇ ਉੱਤੇ ਪਿੰਡ ਹੈਗਾ ਜੀ ਇਹ ਮੇਲੀ। ਤੇ ਮੇਲੀ ਪਿੰਡ ਦੇ ਬਿਲਕੁਲ ਨਾਲ ਤੁਹਾਨੂੰ ਇੱਕ ਚੀਜ਼ ਦਿਖਾਉਨੇ ਆ। ਇੱਥੇ ਇੱਕ ਖਾਲਸਾ, ਇੱਕ ਹੋਰ ਖਾਲਸਾ ਢਾਬਾ, ਕੜੀ ਚਾਵਲ, ਬ- ਸਰੋਂ ਦਾ ਸਾਗ, ਮੱਕੀ ਦੀ ਰੋਟੀ ਬਾਈ ਹੁਣੀ ਬਣਾਉਂਦੇ ਨੇ। ਤੇ ਆਓ ਹੁਣ ਉਹਨਾਂ ਤੁਹਾਨੂੰ ਇੱਕ ਢਾਬੇ 'ਚ ਲੈ ਕੇ ਚੱਲੀਏ, ਜਿਹੜਾ ਬਾਈ ਹੁਣਾਂ ਦਾ ਖਾਲਸੇ ਅ, ਜਿਹੜੇ ਸਾਡੇ ਖਾਲਸੇ ਨੇ, ਉਹਨਾਂ ਨੇ ਇੱਕ ਢਾਬਾ ਸ਼ੁਰੂ ਕੀਤਾ। ਤੇ ਆਓ ਆਪਾਂ ਉਹਨਾਂ ਨੂੰ ਕੋਲ ਸਿੱਧਾ ਲੈ ਚੱਲੀਏ ਤੁਹਾਨੂੰ। ਉਹ ਤੁਸੀਂ ਦੇਖ ਸਕਦੇ ਹੋ, ਰਸ਼ ਪਿਆ ਹੋਇਆ ਉੱਥੇ। ਤੇ ਇੱਕ ਟਾਈਮ ਇੱਦਾਂ ਦਾ ਹੁੰਦਾ ਸੀਗਾ, ਸਾਡੇ ਭਈਆਂ ਦੇ ਸਟਾਲਾਂ ਤੇ ਲੋਕ, ਭਈਆਂ ਦੇ ਪੰਜਾਬੀ ਸਟਾਲ ਲੋਕ ਬੈਠੇ ਹੁੰਦੇ ਸੀ। ਅੱਜ ਸਾਡੇ ਖਾਲਸਿਆਂ ਦੇ ਉੱਤੇ ਦੇਖ ਲਓ ਤੁਸੀਂ ਆ ਕੇ, ਸਾਡੇ ਜਿਹੜੇ ਬਾਹਰੋਂ ਅ, ਭਾਈ ਆਉਂਦੇ ਨੇ, ਉਹ ਇੱਥੇ ਪ੍ਰਸ਼ਾਦਾ ਛਕ ਰਹੇ ਨੇ ਬਾਈ ਹੁਣਾਂ ਦੇ ਕੋਲ। ਤੇ ਪੂਰਾ ਦੇਸੀ ਤੇ ਸਾਰਾ ਖਾਣਾ ਬਾਈ ਦਾ ਚੈੱਕ ਕਰੋ ਤੁਸੀਂ। ਮੱਕੀ ਦੀ ਰੋਟੀ ਵੀ ਬਣਾਉਂਦੇ ਨੇ, ਨਾਲ ਗਾਜਰਾਂ, ਦਾਲ, ਸਾਰਾ ਕੁਝ। ਤੇ ਇੱਧਰ ਬਾਈ ਹੁਣੀ ਲੱਗੇ ਹੋਏ ਆ ਆਪਣੇ ਮਿਹਨਤਾਂ ਤੇ। ਤੇ ਅਸੀਂ ਜਦੋਂ ਦੇ ਬਾਈ ਕੋਲ ਆਏ ਨਾ, ਬਾਈ ਕੋਲੋਂ ਟਾਈਮ ਨਹੀਂ ਲੱਗਿਆ ਵੀ ਇੱਕ ਮਿੰਟ ਦਾ ਵੀ ਬਾਈ ਖੜਾ ਹੋਵੇ। ਤੇ ਅਸੀਂ ਕਿਹਾ ਵੀ ਚਲੋ ਹੁਣ ਕਰਦੇ ਕਰਦੇ ਨਾਲ ਨਾਲ ਆਪਾਂ ਗੱਲਬਾਤ ਕਰਦੇ ਰਹੀਏ ਤੇ ਨਾਲ ਨਾਲ ਹੀ ਅਸੀਂ ਬਾਈ ਨਾਲ ਗੱਲ ਕਰੀਏ। ਆਹ ਤੁਸੀਂ ਇੱਕ ਦੇਖ ਸਕਦੇ ਹੋ, ਇੱਥੇ ਇੱਕ ਬਾਈ ਦਾ ਜਿਹੜਾ ਪੂਰਾ ਸੈਟਅਪ ਆ, ਇੱਕ ਪੂਰਾ ਹੀ ਮਤਲਬ ਵੀ ਉਹਨਾਂ ਨੇ ਇੱਕ ਦੇਸੀ ਤਰੀਕੇ ਨਾਲ ਤਿਆਰ ਕੀਤਾ ਹੋਇਆ ਆ। ਇੱਕ ਛੋਟੀ ਜਿਹੀ ਸ਼ੈੱਡ ਪਾਈ ਹੋਈ ਆ ਇਹਨਾਂ ਨੇ, ਸ਼ੈੱਡ ਵੀ ਜਿਹੜੀ ਪੂਰੀ ਦੇਸੀ, ਜਿਹੜੀ ਠੰਡੀ ਰਹਿੰਦੀ ਨਾਲੇ ਪੂਰੀ ਇਹਦੇ ਵਿੱਚ। ਬਸ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਬਾਈ ਜੀ?
ਚੜ੍ਹਦੀ ਕਲਾ ਬਾਬਾ ਜੀ।
ਤੇ ਕਿਵੇਂ ਬਾਈ ਜੀ ਵੀ ਅਹ ਤੁਸੀਂ ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ, ਆਪਣਾ ਨਾਮ ਦੱਸੋ ਪਹਿਲਾਂ ਤਾਂ, ਕੀ ਹੈ ਤੁਹਾਡਾ?
ਮੇਰਾ ਨਾਮ ਮੰਗਾ ਹੈ ਬਾਈ ਜੀ।
ਮੰਗਾ।
ਹਾਂਜੀ।
ਮੰਗੇ ਬਾਈ ਜੀ, ਪਹਿਲਾਂ ਕੀ ਕਰਦੇ ਹੁੰਦੇ ਸੀ ਤੁਸੀਂ ਇੱਥੋਂ? ਇਸ ਤੋਂ ਪਹਿਲਾਂ ਵੀ ਜਿਹੜਾ ਤੁਸੀਂ ਹੁਣ ਖਾਣਾ ਬਣਾਉਣ ਤੋਂ ਪਹਿਲਾਂ ਕੀ ਸੀ ਤੁਹਾਡਾ ਕੰਮ?
ਇਸ ਤੋਂ ਇਸ ਤੋਂ ਪਹਿਲਾਂ ਜੀ ਮੈਂ ਸ਼ੂਗਰ ਮਿਲ ਸਿਕਿਉਰਿਟੀ ਦੀ ਡਿਊਟੀ ਕਰਦਾ ਹੁੰਦਾ ਸੀਗਾ ਜੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਅਸੀਂ ਆਪਣਾ ਕੰਮ ਸ਼ੁਰੂ ਕੀਤਾ ਵੀ ਰਸ ਦਾ ਵੇਲਣਾ ਲਾਇਆ ਪਹਿਲਾਂ ਜੀ।
ਰਸ ਦਾ ਵੇਲਣਾ ਉਹ ਵੀ ਇੱਥੇ ਲਾਇਆ ਸੀ?
ਹਾਂਜੀ, ਉਹ ਸਾਹਮਣੇ ਵਾਲੇ ਪਾਸੇ ਲਾਇਆ ਸੀਗਾ ਜੀ।
ਅੱਛਾ, ਪਰਲੇ ਪਾਸੇ।
ਹਾਂਜੀ।
ਓਕੇ।
ਫਿਰ ਥੋੜ੍ਹਾ ਜਿਹਾ ਮੌਸਮ ਠੰਡਾ ਹੋ ਗਿਆ, ਫਿਰ ਸੋਚਿਆ ਵੀ ਆਪਣਾ ਕੰਮ ਕਿਉਂ ਨਾ ਕਰੀਏ ਕੋਈ।
ਓਕੇ।
ਫਿਰ ਅਸੀਂ ਲਾਇਆ ਜੀ ਮੱਕੀ ਰੋਟੀ ਸਾਗ।
ਵਾਹ ਜੀ ਵਾਹ।
ਮੱਕੀ ਰੋਟੀ ਲੈਣੀ ਕਿਸੇ ਨੇ ਹੋਰ? ਦੇ ਦਈਏ?
ਅੱਛਾ।
ਹਾਂਜੀ, ਫਿਰ ਮੱਕੀ ਰੋਟੀ ਸਾਗ ਲਾਇਆ ਸ਼ੁਰੂ ਕੀਤਾ ਜੀ।
ਓਕੇ।
ਨਾਲ ਆਪਾਂ ਇੱਕ ਦਾਲ, ਇੱਕ ਸਬਜ਼ੀ ਬਣਾ ਕੇ ਕਣਕ ਦੀ ਰੋਟੀ ਵੀ ਨਾਲ ਲਾਈ ਦੀ ਹੈ ਜੀ।
ਨਾਲ ਕਣਕ ਦੀ ਰੋਟੀ ਵੀ ਲਾਉਣ ਲੱਗ ਪਏ ਹੋ।
ਹਾਂਜੀ।
ਤੇ ਬਾਈ ਪਹਿਲਾਂ ਤਾਂ ਮੈਨੂੰ ਰੇਟ ਵੀ ਦੱਸ ਦਿਓ ਇੱਕ ਛੋਟਾ ਜਿਹਾ, ਆਪਣਾ ਰੇਟ ਕੀ ਹੈਗਾ ਆ?
ਮੱਕੀ ਰੋਟੀ ਸਾਗ ਨੱਬੇ ਰੁਪਏ ਥਾਲੀ ਹੈ ਜੀ।
ਨੱਬੇ ਰੁਪਏ ਥਾਲੀ, ਕਿੰਨੀਆਂ ਰੋਟੀਆਂ ਦਿੰਦੇ ਉਹਦੇ ਵਿੱਚ?
ਹਾਂਜੀ, ਦੋ ਰੋਟੀ, ਸਾਗ, ਸਲਾਦ ਦੇਸੀ ਘਿਓ ਪਾ ਕੇ ਜੀ।
ਦੇਸੀ ਘਿਓ ਪਾ ਕੇ। ਤੇ ਹੋਰ ਜਿਹੜੀ ਸ- ਦੂਜੀ ਜਿਹੜੀ ਆਪਣੀ ਕਣਕ ਵਾਲੀ?
ਹਾਂਜੀ ਹਾਂਜੀ, ਦੇਸੀ ਘਿਓ ਜੀ। ਉਹ ਕਣਕ ਦੀ ਰੋਟੀ ਨਾਲ ਇੱਕ ਸਬਜ਼ੀ, ਇੱਕ ਦਾਲ ਹੁੰਦੀ ਹੈ ਜੀ, ਨਾਲ ਸੈਲਡ ਹੋ ਗਿਆ ਜੀ, ਉਹ ਅੱਸੀ ਰੁਪਏ ਥਾਲੀ ਲਾਈ ਦੀ ਹੈ ਜੀ।
ਅੱਛਾ ਜੀ। ਉਹ ਅੱਸੀ ਰੁਪਏ ਥਾਲੀ ਲਾਉਂਦੇ ਤੁਸੀਂ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਬਾਕੀ ਕੋਈ ਨਹੀਂ, ਦਸ ਵੀ ਘੱਟ ਵੀ ਕਈ ਵਾਰੀ ਟਾਈਮ ਦੇ ਹਿਸਾਬ ਨਾਲ ਬੰਦੇ ਨਾਲ ਕਰਨਾ ਪੈਂਦਾ ਜੀ।
ਅੱਛਾ, ਮਤਲਬ ਕਈ ਵੇਲੇ ਕਿਸੇ ਕੋਲ ਘੱਟ ਵੱਧ ਵੀ ਹੋਣ ਦਾ ਸਰ ਜਾਂਦਾ, ਕਰ ਲੈਂਦੇ ਹੋ ਐਡਜਸਟਮੈਂਟ।
ਹਾਂਜੀ, ਬਾਬਾ ਨਾਨਕ ਦੇਊਗਾ ਜੀ ਬਾਕੀ।
ਬਾਕੀ ਮੇਨ ਗੱਲ ਆ ਵੀ ਖਾਲੀ ਨਹੀਂ ਕਿਸੇ ਨੂੰ ਮੋੜਨਾ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ।
ਕਿਸਨੇ ਲੈਣਾ? ਕਿਸੇ ਰੋਟੀ।
ਤੇ ਬਾਈ ਹੁਣਾਂ ਦਾ ਲਗਾਤਾਰ ਨਾਲ ਨਾਲ ਕੰਮ ਬਾਈ ਦਾ ਚੱਲੀ ਜਾਂਦਾ। ਅਸੀਂ ਕਿਹਾ ਬਾਈ ਨੂੰ ਰੋਕਣਾ ਨਹੀਂ, ਨਾਲ ਨਾਲ ਬਾਈ ਆਪਣੇ ਕੰਮ ਕਰੀ ਜਾਣ, ਨਾਲ ਨਾਲ ਬਾਈ ਨਾਲ ਗੱਲਾਂ ਕਰੀਏ। ਤੇ ਬਾਈ ਜੀ, ਘਰ 'ਚ ਕੌਣ ਕੌਣ ਨੇ?
ਘਰ ਮੰਮੀ ਹੈ ਜੀ, ਵਾਈਫ ਆ, ਦੋ ਬੱਚੇ ਹੈ ਜੀ ਮੇਰੇ।
ਓਕੇ।
ਹਾਂਜੀ
ਤੇ ਜਦੋਂ ਤੁਸੀਂ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਸੀ, ਉਦੋਂ ਬਾਅਦ ਤੁਸੀਂ ਰਸ ਦਾ ਵੇਲਣਾ ਲਾਇਆ, ਚਾਹ ਵੀ ਬਣਾਈ ਤੁਸੀਂ ਨਾ ਸ਼ਾਇਦ?
ਹਾਂਜੀ ਹਾਂਜੀ ਚਾਹ ਦਾ ਵੀ ਰੱਖਿਆ ਹੁਣੇ ਹੈਗਾ ਜੀ ਨਾਲ।
ਅੱਛਾ, ਤੇ ਸਭ ਤੋਂ ਵਧੀਆ ਫਾਇਦੇਮੰਦ ਬਿਜ਼ਨਸ ਤੁਹਾਨੂੰ ਕਿਹੜਾ ਲੱਗਾ ਹੁਣ ਤੱਕ?
ਫਾਇਦੇਮੰਦ ਤਾਂ ਆਹੀ ਲੱਗਾ ਜੀ, ਇਹ 'ਚ ਖੜੇ ਆ ਆਪਾਂ ਹੁਣ।
ਅੱਛਾ, ਤੇ ਬਾਈ ਕਿਵੇਂ ਫਿਰ ਤੁਸੀਂ ਸਾਰਾ ਖਾਣਾ ਘਰੋਂ ਬਣਾ ਕੇ ਲੈ ਕੇ ਆਉਂਦੇ, ਕਿਵੇਂ, ਕਿੱਦਾਂ, ਕੀ ਪ੍ਰੋਸੀਜਰ ਕੀ ਕਰਦੇ ਤੁਸੀਂ ਉਹਨੂੰ?
ਹਾਂਜੀ। ਸਾਗ ਵੀ ਘਰੋਂ ਬਣਾ ਕੇ ਸਬਜ਼ੀ ਬਣਾ ਲਈਦੀ ਆ, ਰੋਟੀਆਂ ਕੱਚੀਆਂ ਕਰਕੇ ਲੈ ਆਈਦੀਆਂ ਜੀ, ਕਿਉਂਕਿ ਇੱਥੇ ਟਾਈਮ ਦੇ ਹਿਸਾਬ ਨਾਲ ਨਹੀਂ ਏਡੀ ਜਲਦੀ ਬਣਦੀ ਜੀ।
ਅੱਛਾ ਜੀ, ਨਹੀਂ ਬਣਦੀਆਂ, ਠੀਕ ਹੈ।
ਹਾਂਜੀ, ਉਸ ਹਿਸਾਬ ਨਾਲ ਜਿਵੇਂ ਲੋੜ ਪੈਂਦੀ ਗਾਂਹ ਦੀ ਗਾਂਹ ਦੇ ਦੀ ਨਾਲ ਨਾਲ ਆਪਾਂ
ਓਕੇ, ਤੇ ਨਾਲ ਨਾਲ ਹੀ ਇੱਥੇ ਤੁਸੀਂ ਗਰਮ ਕਰੀ ਜਾਣੀਆਂ, ਨਾਲ ਨਾਲ ਪੱਕੀਆਂ ਕਰ ਕਰਕੇ ਤੇ ਤੁਸੀਂ ਸੇਲ ਇਹਦਾ ਖਵਾਈ ਜਾਂਦੇ ਹੋ, ਹਨਾ?
ਨਾਲ ਨਾਲ ਸਰਵ ਕਰੀ ਜਾਣੀ। ਹਾਂਜੀ, ਸਰਵ ਕਰੀ ਜਾਣੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਈ ਸਾਨੂੰ ਕੀ ਖਿਲਾਉਂਗੇ ਤੁਸੀਂ ਅੱਜ?
ਜੋ ਤੁਸੀਂ ਕਹੋਗੇ ਜੀ। ਮੱਕ- ਇਸ ਟਾਈਮ ਤਾਂ ਮੱਕੀ ਰੋਟੀ ਸਾਗ ਵੀ ਹੈਗਾ ਜੀ, ਦਾਲ ਚਾਵਲ ਵੀ ਹੈਗੇ ਜੀ,
ਅੱਛਾ ਜੀ, ਓਕੇ, ਦਾਲ ਚਾਵਲ ਵੀ ਹੈਗੀ ਆ, ਗਾਜਰਾਂ ਸਬਜ਼ੀ।
ਗਾਜਰਾਂ ਸਬਜ਼ੀ ਵੀ ਹੈਗੀ ਹੈ ਜੀ।
ਤੁਹਾਡੀ ਗਾਜਰਾਂ ਸਬਜ਼ੀ ਮੈਨੂੰ ਬੜੀ ਵਧੀਆ ਲੱਗੀ, ਮੈਂ ਦੇਖੀ ਆ ਕਿ ਹੁਣ ਇੱਕ ਵਾਰ ਤੁਹਾਨੂੰ ਵੀ ਦਰਸ਼ਕ ਦਿਖਾ ਦਈਏ ਕਰੀ ਤੇ ਬਾਈ ਹੁਣਾਂ ਦੀ ਜਿਹੜੀ ਸਬਜ਼ੀ ਗਾਜਰਾਂ ਦੀ ਕਿੱਥੇ ਹੈਗੀ ਆ।
ਹਾਂਜੀ ਹਾਂਜੀ ਕੌਣ ਲੇਗਾ?
ਲਓ ਜੀ, ਆਹ ਹੈਗਾ ਜੀ ਬਾਈ ਹੁਣਾਂ ਦਾ ਸਾਗ। ਤੇ ਬਾਈ ਹੁਣ ਇਹਨੂੰ ਤੜਕਾ ਲਾਉਂਗੇ ਕਿ ਤੜਕਾ ਲੱਗਾ ਹੁੰਦਾ ਇਹਨੂੰ?
ਨਹੀਂ, ਤੜਕਾ ਲੱਗਾ ਜੀ।
ਤੜਕਾ ਲੱਗਾ ਹੁੰਦਾ।
ਹਾਂਜੀ
ਓਕੇ। ਤੇ ਇੱਧਰ ਸੀਗੀ ਬਾਈ ਹੁਣਾਂ ਦੀ ਸਬਜ਼ੀ ਗਾਜਰਾਂ ਦੀ, ਲਗਭਗ ਇਹ ਹੁਣ ਵੱਧ ਚੁੱਕੀ ਆ, ਮਤਲਬ ਵਧਣੀ ਕਈ ਕਈ ਕਹੀ ਜਾਂਦੀ ਆ ਨਾ, ਖਤਮ ਨਹੀਂ ਹੁੰਦੀ ਕਈ ਤਾਂ ਕਹਿੰਦੇ ਆ ਨਾ ਬਾਈ ਜੀ।
ਹਾਂਜੀ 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 ਇੱਧਰ ਚਾਵਲ ਹੈ ਜੀ,
ਤੇ ਇਹਦੇ ਵਿੱਚ ਹੈਗੇ ਆ ਜੀ ਚਾਵਲ। ਵਾਹ ਜੀ ਵਾਹ। ਤੇ ਬਾਈ ਦਾਲ, ਦਾਲ ਵਾਸਤੇ ਕਿਹੜਾ ਰੱਖਿਆ ਗਿਆ? ਓਹੋ ਹੋ, ਲਓ ਜੀ, ਆਹ ਦਿਖਾਈਏ ਤੁਹਾਨੂੰ ਦਾਲ। ਬਾਈ ਦਾਲ ਕਾਹਦੀ ਇਹ?
ਦਾਲ ਮਾਂਹ ਦੀ ਜੀ, ਦਾਲ ਮੱਖਣੀ।
ਦਾਲ ਮੱਖਣੀ ਜਿਹਨੂੰ ਕਹਿੰਦੇ, ਮਾਵਾਂ ਦੀ ਦਾਲ। ਓਏ ਹੋਏ ਹੋਏ, ਆਹ ਲਓ ਜੀ, ਪਿਓਰ ਘਰੇਲੂ ਦਾਲ ਹੈ ਜੀ, ਜਿੱਦਾਂ ਦੀ ਆਪਣੇ ਘਰਾਂ 'ਚ ਆਪਾਂ ਬਣਾਉਂਦੇ ਆ। ਵਾਹ ਜੀ ਵਾਹ। ਮੈਂ ਸੋਚਿਆ ਨਹੀਂ ਬਾਹਰ ਬੂਰ ਜਾਣ ਲਈ ਬਸ ਵੀ ਕਿਵੇਂ ਬਾਹਰ ਬੂਰ ਦਾ ਵੀ ਗੇੜਾ ਕੱਢੀਏ ਕਿ ਨਹੀਂ?
ਨਹੀਂ, ਬਾਹਰ ਦਾ ਪਹਿਲਾਂ ਕੱਢ ਲਿਆ ਸੀਗਾ ਜੀ, ਹੁਣ ਨਹੀਂ ਜਾਣਾ ਆਪਾਂ।
ਅੱਛਾ, ਹੁਣ ਇੰਟਰਸਟ ਹੈ ਨਹੀਂ।
ਨਹੀਂ ਨਹੀਂ, ਹੁਣ ਆਪਣਾ ਕੰਮ ਕਰਕੇ ਕੰਮ- ਮਿਹਨਤ ਕਰਕੇ ਕਰਨੀ ਬਸ।
ਓਕੇ। ਤੇ ਬਾਈ ਦਿਹਾੜੀ 'ਚ ਕਿੰਨੀਆਂ ਪਲੇਟਸ ਤੁਸੀਂ ਬਣਵਾ ਕੇ ਲੈ ਕੇ ਆਉਂਦੇ ਹੁੰਦੇ ਘਰੋਂ ਤੇ ਕਿੰਨਾ ਕੁ ਤੁਹਾਡਾ ਸਾਰਾ ਡੇਲੀ ਖਾਣਾ ਮੁੱਕ ਜਾਂਦਾ ਜੀ?
ਡੇਲੀ ਹਾਂਜੀ ਲੱਗ ਜਾਂਦਾ ਜੀ।
ਤੇ ਟਾਈਮਿੰਗ ਕੀ ਹੈ ਤੁਹਾਡੀ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਤੁਸੀਂ ਕਰਦੇ ਹੋ?
ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮੀ ਸਾਢੇ ਛੇ ਵਜੇ ਤੱਕ ਜੀ, ਸਾਢੇ ਛੇ ਵਜੇ ਤੱਕ ਸ਼ਾਮੀ।
ਸਵੇਰੇ ਨੌ ਤੋਂ ਲੈ ਕੇ ਸ਼ਾਮ ਨੂੰ ਸਾਢੇ ਛੇ ਵਜੇ ਤੱਕ।
ਹਾਂਜੀ,
ਪਰ ਅੱਜ ਤਾਂ ਤੁਹਾਡਾ ਖਾਣਾ ਜਿਵੇਂ ਸਵੇਰੇ ਮਾਰਨਿੰਗ ਜਲਦੀ ਮੁੱਕ ਗਿਆ, ਕਿਵੇਂ ਹੁਣ ਕੀ ਕਰੋਗੇ?
ਹੁਣ ਘਰੋਂ ਮੰਗਾ ਲੈਣਾ ਜੀ ਦੁਬਾਰਾ ਫੋਨ ਕਰਕੇ, ਮੱਕੀ ਰੋਟੀ ਆ ਜੂਗੀ ਜੀ। ਹੋਰ
ਅੱਛਾ, ਮਤਲਬ ਜਿਹੜੀ ਚੀਜ਼ ਮੁੱਕ ਜਾਣੀ ਹੈ ਨਾਲ ਹੀ ਤੁਸੀਂ ਘਰੋਂ ਆਰਡਰ ਕਰ ਦੇਣਾ ਵੀ ਉੱਥੋਂ ਤੁਸੀਂ ਮੰਗਾਉਣਾ।
ਨਾਲ ਦੀ ਨਾਲ।
ਭਾਈ ਪਿੰਡ ਕਿਹੜਾ ਆਪਣਾ?
ਹਾਂਜੀ ਹਾਂਜੀ ਮਿਲੀ ਹੈ ਜੀ।
ਅੱਛਾ, ਮੇਲੀ ਪਿੰਡ ਤੋਂ ਹੀ ਆ ਤੁਸੀਂ।
ਹਾਂਜੀ ਭਾਜੀ।
ਵਾਹ ਜੀ। ਤੇ ਇੱਕ ਅੱਛਾ, ਇੱਕ ਢਾਬਾ ਤੁਹਾਡਾ ਪਰਲੇ ਪਾਸੇ ਵੀ ਹੈ।
ਲਓ ਜੀ ਲਓ। ਹਾਂਜੀ, ਉਧਰ ਵੱਡਾ ਭਾਜੀ ਹੁੰਦਾ ਜੀ।
ਅੱਛਾ, ਉਧਰ ਤੁਹਾਡੇ ਵੱਡੇ ਬ੍ਰਦਰ ਹੁੰਦੇ ਆ।
ਹਾਂਜੀ ਹਾਂਜੀ
ਮਤਲਬ ਇੱਕ ਪਾਸਾ ਤੁਸੀਂ ਸੰਭਾਲਿਆ ਆ, ਇੱਕ ਪਾਸਾ ਉਧਰ।
ਹਾਂਜੀ ਹਾਂਜੀ ਹਾਂਜੀ
ਜਲੰਧਰ ਤੋਂ ਜਿਹੜਾ ਚੰਡੀਗੜ੍ਹ ਰੋਡ ਆ ਉਹ ਤੁਸੀਂ ਸੰਭਾਲਿਆ ਤੇ ਚੰਡੀਗੜ੍ਹ ਵਾਲੇ ਫ- ਜਲੰਧਰ ਵਾਲਾ ਪਾਸਾ ਬਾਈ ਨੇ ਸੰਭਾਲਿਆ।
ਉਹ ਬਾਈ ਜੀ ਕੋ, ਵੱਡੇ ਜੀ ਕੋ।
ਕਿਆ ਬਾਤ ਹੈ ਜੀ। ਤੇ ਚਲੋ ਠੀਕ ਹੈ ਬਾਈ ਜੀ, ਸਾਡੇ ਵਾਸਤੇ ਹੁਣ ਲਾ ਦਿਓ ਤੁਸੀਂ ਇੱਕ ਵਧੀਆ ਜਿਹੀ ਪਲੇਟ।
ਠੀਕ ਹੈ, thank you ਜੀ। ਅੱਛਾ ਜੀ, ਸਰਦਾਰ ਜੀ ਲੈਣੀ?
ਓ ਵਾਹਿਗੁਰੂ।
ओ हाँ जी भाई, आप कहाँ से आए हो? आप कहाँ से आए हो?
ਸਰਦਾਰ ਜੀ ਨੂੰ ਪੁੱਛੋ ਜੀ, ਸਰਦਾਰ ਜੀ ਨੂੰ ਪੁੱਛ।
ਬਿਹਾਰ ਸਮੱਸੀਪੁਰ। ਅੱਛਾ, ਇਹ ਬੰਦਾ ਆਪਣਾ ਪੰਜਾਬੀ ਆ?
ਹਾਂਜੀ ਹਾਂਜੀ
ਅੱਛਾ ਬਾਈ, ਕੀ ਨਾਂ
ਭਾਈ ਸੈਮ ਸੈਮ ਸੈਮ।
ਹੈ? ਨੀ ਸੈਮ। ਸੈਮ, ਕਿਵੇਂ ਲੱਗਾ ਖਾਣਾ ਬਈ ਇੱਥੇ ਦਾ? ਵਧੀਆ ਸੀ। अच्छा भाई, आपको कैसा लगा खाना भाई?
ਹਾਂਜੀ। ਦਸ।
अच्छा, सरदार जी का अच्छा खाना है पूरा। चलो, और दोबारा ट्राई करोगे आगे यहाँ पे?
ਹਿੰਦੀ ਬੋਲਣੀ ਔਖੀ ਲੱਗਦੀ ਸਾਲੀ। ਇਹਨਾਂ ਦਾ ਚੈਨਲ ਵਾ ਇਹਨਾਂ ਦਾ।
अच्छा, पैलेस में काम करते हो?
रहता हूँ जलंधर, जलंधर से जा रहा हूँ यहाँ।
हाँ हाँ हाँ। अच्छा, टेस्ट बताओ कैसा खाने का भाई? अच्छा, आप लवली जा रहे हो? अच्छा अच्छा अच्छा, ਵਾਹ ਜੀ ਵਾਹ। ਤੇ ਦੇਖ ਸਕਦੇ ਹੋ ਇੱਧਰ ਸਾਡੇ ਭਰਾ, ਇਹ ਪਟਨਾ ਤੋਂ ਆਏ ਤੁਸੀਂ ਵੈਸੇ? ਤੁਹਾਡਾ ਪਟਨਾ ਸ਼ਹਿਰ? ਹਾਜੀਪੁਰ। ਕੀ ਬਾਤ ਹੈ, ਵਾਹ ਜੀ ਵਾਹ। ਇੱਥੇ ਲੱਗਿਆ ਮੈਨੂੰ ਪੰਦਰਾਂ ਵੀਹ ਮਿੰਟ ਹੋ ਗਿਆ ਮੈਨੂੰ ਆਏ ਨੂੰ, ਤੇ ਬਾਈ ਹੁਣੀ ਪੂਰੇ ਲੱਗਿਆ ਜ਼ੋਰ ਸ਼ੋਰ ਦੇ ਨਾਲ। ਚਲੋ ਬਾਈ, thank you so much ਯਾਰ, ਬਹੁਤ ਧੰਨਵਾਦ। ਹਾਂਜੀ ਬਾਈ ਜੀ, ਹੁਣ ਆਪਾਂ ਗੱਲਬਾਤ ਕਰੀਏ ਨਾਲ ਨਾਲ।
ਠੀਕ ਆ ਜੀ। ਹਾਂਜੀ ਹਾਂਜੀ ਭਾਜੀ ਹਾਂਜੀ।
ਤੇ ਬਾਈ, ਜਿੱਦਣ ਪਹਿਲੇ ਦਿਨ ਅਹ, ਸ਼ੁਰੂਆਤ ਕੀਤੀ ਸੀ ਇੱਥੇ ਦੀ, ਕਿੰਨੀ ਸੇਲ ਕੀਤੀ ਸੀ, ਪਤਾ ਕੁਛ ਯਾਦ ਆ ਉਦਣ?
ਮੱਕੀ ਰੋਟੀ ਸਾਗ ਜਦੋਂ ਸ਼ੁਰੂ ਕੀਤਾ ਸੀ, ਉਦੋਂ ਪਹਿਲੇ ਦਿਨ ਸਾਢੇ ਤਿੰਨ ਸੌ ਰੁਪਈਆ ਕਮਾਇਆ ਸੀਗਾ ਜੀ।
ਸਾਢੇ ਤਿੰਨ ਸੌ। ਤੇ ਕਿਵੇਂ ਫਿਰ ਘਰਦਿਆਂ ਦਾ ਉਦੋਂ ਕੀ ਰੁਝਾਨ ਸੀ ਵੀ ਕਿਉਂ ਹੁਣ ਪੰਗੇ 'ਚ ਪੈਣ ਲੱਗਾ, ਕੋਈ ਹੋਰ ਕੰਮ ਕਰ ਲਈਏ ਤੇ ਕਿਵੇਂ?
ਨਹੀਂ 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 ਨਹੀਂ, ਮਾਤਾ ਜੀ ਇਹ ਗੱਲ ਨਹੀਂ ਕਹਿੰਦੇ, ਕਹਿੰਦੇ ਜੇ ਅੱਜ ਸਾਢੇ ਤਿੰਨ ਸੌ ਕਮਾਇਆ, ਸਾਢੇ ਤਿੰਨ ਹਜ਼ਾਰ ਵੀ ਮਿਲੂਗਾ ਕਿਸੇ ਦਿਨ।
ਹਾਂ, ਅੱਛਾ, ਕਿਆ ਬਾਤ ਹੈ।
ਹਾਂਜੀ, ਸਬਰ ਸਬਰ ਕਰਨਾ ਸਿਖਾਇਆ ਉਹਨਾਂ ਨੇ ਜੀ।
ਤੇ ਅੱਜ ਫਿਰ ਅੱਜ ਅੱਜ ਉਸ ਮੁਕਾਮ ਤੇ ਪਹੁੰਚ ਗਏ ਕਿ ਨਹੀਂ ਅਜੇ?
ਬਹੁਤ ਬਹੁਤ ਜਲਦੀ, ਬਹੁਤ ਜਲਦੀ ਜੀ।
ਕਿਆ ਬਾਤ ਹੈ। ਤੇ ਹੁਣ ਹੋਰ ਹੋਰ ਵੀ ਜਲਦੀ ਤੁਸੀਂ ਅੱਗੇ ਅਹ, ਪਹੁੰਚ ਜਾਣਾ ਬਾਈ ਜੀ, ਕਿਉਂਕਿ ਮੇਨ ਚੀਜ਼ ਜੋ ਮਾਂ ਦੇ ਹੱਥ ਦੇ ਵਿੱਚ ਸਵਾਦ ਹੁੰਦਾ ਨਾ ਭਾਜੀ, ਉਹ ਤੁਹਾਨੂੰ ਕਿਤੇ ਨਹੀਂ ਲੱਭਣਾ, ਚਾਹੇ ਤੁਸੀਂ ਸੱਤ ਸਮੁੰਦਰ ਪਾਰ ਜਿੱਥੇ ਮਰਜ਼ੀ ਪਹੁੰਚ ਜਾਓ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਹਾਂਜੀ
ਤੇ ਤੁਹਾਡਾ ਤਾਂ ਪਹਿਲਾਂ ਹੀ ਮਾਂ ਦੀਆਂ ਦੁਆਵਾਂ ਤੁਹਾਡੇ ਨਾਲ ਆ, ਤੇ ਕਦੀ ਤੁਸੀਂ ਕਿਵੇਂ ਫੇਲ ਹੋ ਜਾਓਗੇ ਬਾਈ, ਹਨਾ?
ਬਿਲਕੁਲ ਜੀ ਬਿਲਕੁਲ। ਨਹੀਂ ਜੀ ਨਹੀਂ ਨਹੀਂ, ਬਾਬਾ ਨਾਨਕ ਨਾ ਕਰੇ ਜੀ ਫੇਲ।
ਬਿਲਕੁਲ ਬਿਲਕੁਲ। ਇਸ ਕਰਕੇ ਸਾਡੇ ਨਾਲੇ ਇੰਨੀ ਬਹੁਤ ਵੱਡੀ ਗੱਲ ਆ ਵੀ ਸਾਡੇ ਪੰਜਾਬੀ ਭਰਾਵਾਂ ਨੇ ਆਪਣੇ ਕੰਮ ਸ਼ੁਰੂ ਕਰਤੇ ਆ ਜਿਹੜੇ ਕਿ ਕਦੀ ਸੋਚੇ ਵੀ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ
ਇੱਕ ਟਾਈਮ ਜਿਹੜਾ ਸਾਗ ਸੀਗਾ, ਸਾਗ ਸਿਰਫ ਆਪਣੇ ਘਰਾਂ 'ਚ ਬਣਦਾ ਸੀ, ਤੇ ਅੱਜ ਅਸੀਂ ਉਹ ਸਾਗ ਦਾ ਟੇਸਟ ਲਗਭਗ ਹਰੇਕ ਇਕੱਲੇ ਇਕੱਲੇ ਦੇ ਜ਼ਬਾਨ ਤੱਕ ਲੈ ਗਏ ਬਈ।
ਹਾਂਜੀ ਭਾਜੀ ਹਾਂਜੀ।
ਠੀਕ ਹੈ ਨਾ? ਚਲੋ ਜੀ, ਪਲੇਟ ਸਾਡੀ ਹੋ ਗਈ ਰੈਡੀ। ਆਹ ਹੋ ਗਿਆ ਸਾਡਾ ਸਾਗ ਤੇ ਆਹ ਲੱਗ ਗਿਆ ਸਾਡਾ ਵਿੱਚ ਦੇਸੀ ਘਿਓ। ਤੇ ਅਸੀਂ ਬਸ ਅਰਦਾਸ ਭਰਾਵਾਂ ਨੂੰ ਇਹੀ ਕਰਦੇ ਹਾਂ ਵੀ ਇਹ ਭਰਾ ਦੇ ਕੋਲ ਮੇਲੀ ਢਾਬੇ ਤੇ ਇੱਥੇ ਜ਼ਰੂਰ ਰੁਕ ਕੇ ਜਾਓ ਜਿਹੜੇ ਵੀ ਚੰਡੀਗੜ੍ਹ ਤੋਂ ਜਾਣ ਵਾਲੇ ਆ। ਖਾਣਾ ਸਾਫ਼ ਸੁਥਰਾ, ਤੁਸੀਂ ਸਫਾਈ ਦੇਖ ਸਕਦੇ ਹੋ ਬਾਈ ਕੋਲ, ਇੰਨੇ ਇੱਕ ਸਫਾਈ ਆ ਬਾਈ ਹੁਣਾਂ ਦੀ ਵੀ ਤੁਸੀਂ ਛੱਡ ਗੱਲਾਂ ਦਿਓ। ਆ ਸਾਹਮਣੇ ਬਾਈ ਨੇ ਪਹਿਲਾਂ ਮੇਰੀ ਪਲੇਟ ਧੋਤੀ, ਧੋ ਕੇ ਫਿਰ ਉਹ 'ਚ ਕੱਪੜਾ ਫੇਰਿਆ, ਕੱਪੜਾ ਫੇਰ ਕੇ ਐਨ ਚੰਗੀ ਤਰ੍ਹਾਂ ਸੁਕਾਈ, ਉਸ ਤੋਂ ਬਾਅਦ ਅ, ਜਿਹੜੀ ਸੀਗੀ ਸਬਜ਼ੀ ਰੋਟੀ ਤਿਆਰ ਕਰਨੀ ਬਾਈ ਨੇ ਸ਼ੁਰੂ ਕੀਤੀ। ਤੇ ਇਸ ਕਰਕੇ ਇਦਾਂ ਦੇ ਭਰਾਵਾਂ ਨੂੰ ਸਾਨੂੰ ਸਪੋਰਟ ਕਰਨ ਦੀ ਲੋੜ ਆ, ਤੇ ਤਾਂ ਜੋ ਇਦਾਂ ਦੇ ਭਰਾਵਾਂ ਨੂੰ ਦੇਖ ਕੇ ਹੋਰ ਲੋਕਾਂ ਨੂੰ, ਹੋਰ ਸਾਡੇ ਭਰਾਵਾਂ ਨੂੰ ਇੱਕ ਅ, ਜਜ਼ਬਾ ਜਾਗੇ ਕੰਮ ਕਰਨ ਦਾ, ਤੇ ਜਿਹਦੇ ਨਾਲ ਵੀ ਅਸੀਂ ਜਿਹੜੇ ਬਾਹਰ ਪ੍ਰਦੇਸ਼ਾਂ 'ਚ ਇੰਨੇ ਧੱਕੇ ਖਾਂਦੇ ਹਾਂ, ਇੱਥੇ ਪੰਜਾਬ 'ਚ ਰਹਿ ਕੇ ਬਿਜ਼ਨਸ ਕਰੀਏ ਤੇ ਜ- ਆਪਣਾ ਗੁਜ਼ਾਰਾ ਕਰੀਏ। ਤੇ ਸੋ ਹੁਣ ਸਾਡੀ ਥਾਲੀ ਰੈਡੀ ਹੋ ਰਹੀ ਆ ਤੇ ਆਪਾਂ ਹੁਣ ਦਵਾ ਦਵ ਕਰੀਏ ਟੇਸਟ।
ਤੇ ਜੇ ਤੁਸੀਂ ਵੀ ਹੁਣ ਸਾਡੇ ਖਾਲਸੇ ਭਰਾ ਦਾ ਸਾਗ ਤੇ ਮੱਕੀ ਰੋਟੀ ਟੇਸਟ ਕਰੀ, ਆ ਜਾਓ ਅ, ਚੰਡੀਗੜ੍ਹ ਬਾਈਪਾਸ, ਜਲੰਧਰ ਤੋਂ ਚੰਡੀਗੜ੍ਹ ਰੋਡ ਦੇ ਉੱਤੇ ਮੇਲੀ, ਤੇ ਆ ਕੇ ਕਰੋ ਇੱਕ ਵਾਰੀ ਟੇਸਟ। ਹੂੰ ਕਿਆ ਬਾਤ ਹੈ ਯਾਰ, ਬਹੁਤ ਵਧੀਆ ਫਲੇਵਰ ਯਾਰ, ਬਹੁਤ ਵਧੀਆ। ਇੱਕ ਜਗ੍ਹਾ ਅਸੀਂ ਮੱਕੀ ਦੀ ਰੋਟੀ ਸਾਗ ਟਰਾਈ ਕਰਨ ਗਏ ਸੀ, ਉਹਦੇ ਵਿੱਚ ਸਾਨੂੰ ਸਾਗ ਪਸੰਦ ਨਹੀਂ ਆਇਆ ਤੇ ਉਹੀ ਵੀਡੀਓ ਨਹੀਂ ਪਾਈ ਹੋਈ ਅਜੇ ਤੱਕ ਉਹ। ਤੇ ਪਰ ਆਹ ਸਾਗ ਵਾਕਈ ਇੱਕ ਵਾਕਈ ਮਾਂ ਦੇ ਹੱਥ ਦਾ ਪਿਆਰ ਇਹਦੇ ਵਿੱਚ ਪਤਾ ਲੱਗਦਾ ਵੀ ਕਿਵੇਂ ਮਾਂ ਦੇ ਹੱਥ ਦਾ ਜਿਹੜਾ ਸਾਗ ਕਿਵੇਂ ਘਰਾਂ 'ਚ ਬਣਦਾ। ਤੁਸੀਂ ਹੁਣ ਕੀ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਸੋਹਣੇ ਜਿਹੇ ਕਮੈਂਟ ਕਰਕੇ ਦੱਸੋ ਤੁਹਾਡੇ ਇਲਾਕੇ 'ਚ ਸਭ ਤੋਂ ਵਧੀਆ ਫੂਡ ਕੌਣ ਬਣਾਉਂਦਾ, ਤੇ ਸਾਨੂੰ ਜ਼ਰੂਰ ਮੈਂਸ਼ਨ ਕਰਿਓ, ਅਸੀਂ ਉਹਨਾਂ ਤੱਕ ਜ਼ਰੂਰ ਪਹੁੰਚਾਂਗੇ, ਉਹਨਾਂ ਦਾ ਖਾਣਾ ਵੀ ਜ਼ਰੂਰ ਟੇਸਟ ਕਰਾਂਗੇ। ਇੱਥੇ ਇੱਕ ਵਾਰੀ ਭਰਾ ਸਾਡੇ ਦਾ ਖਾਲਸੇ ਅ, ਢਾਬੇ ਵਾਲੇ ਭਰਾ ਦਾ ਸਾਡੇ ਦਾ ਖ- ਖਾਣਾ ਜ਼ਰੂਰ ਆ ਕੇ ਟੇਸਟ ਕਰਿਓ ਤੁਸੀਂ। ਉਮੀਦ ਮੈਂ ਤੁਹਾਨੂੰ ਪੱਕਾ ਕਹਿੰਦਾ ਤੁਸੀਂ ਨਿਰਾਸ਼ ਨਹੀਂ ਹੋਵੋਗੇ। Thank you so much.